ਸਰ, ਅੱਜ ਜਿਹੜੀ ਹੈਰੋਇਨ ਫੜੀ ਹੈ, ਕਿੰਨੀ ਫੜੀ ਤੇ ਕਿੱਥੋਂ ਫੜੀ ਤੇ
ਕਿੱਥੋਂ ਫੜੀ ਹੈ, ਕਿੰਨੇ ਬੰਦੇ ਫੜੇ ਨੇ ਸਰ?
ਇਹ ਜੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ, ਉਹਦੇ ਤਹਿਤ ਇਹ ਸਾਡੇ ਸਪੈਸ਼ਲ ਜਿਹੜੇ ਡੀਜੀਪੀ ਸਾਹਿਬ ਨੇ, ADGP ਸਾਹਿਬ ਨੇ ਤੇ ਸਰਦਾਰ ਗੁਰਮਿੰਦਰਜੀਤ ਸਿੰਘ AIG ANTF ਫਿਰੋਜਪੁਰ ਰੇਂਜ ਦੀ ਜੋ ਅਗਵਾਈ ਹੇਠ ਇਹ ਕੱਲ ਮਿਤੀ 13 ਨੂੰ, 13/11 ਨੂੰ ਸਾਡੇ ਡੀਐਸਪੀ ਸਾਹਿਬ ਪ੍ਰਿਥੀਪਾਲ ਜੀ, ਉਹਨਾਂ ਦੀ ਸੁਪਰਵਿਜ਼ਨ ਹੇਠ ਇੱਕ ਟੀਮ ਸੀਗੀ, ASI Chandra Shekhar. ਇਹਨਾਂ ਨੂੰ ਬੜੀ ਸਟੀਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਇਹ ਬਗੀਚਾ ਸਿੰਘ ਹੈ, ਸਨ of Paramjit Singh, ਵਾਸੀ ਪਿੰਡ ਗੱਟੀ ਰਾਜੋਕੇ, ਇਹ ਹੈਰੋਇਨ ਦੀ ਖੇਪ ਜਿਹੜੀ ਆ ਕਾਫੀ ਵੱਡੀ ਮਾਤਰਾ ਵਿੱਚ ਲੈ ਕੇ ਆ ਰਿਹਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਜਦੋਂ ਕਾਰਵਾਈ ਕੀਤੀ, ਇਹਨੂੰ ਰਾਉਂਡ ਅਪ ਕੀਤਾ ਤਾਂ ਇਹਦੇ ਕੋਲੋਂ 8 ਕਿਲੋ 250 ਗ੍ਰਾਮ ਹੈਰੋਇਨ ਇਹ ਰਿਕਵਰ ਹੋਈ ਆ ਪਿੰਡ ਮਦਰੇ ਦੇ ਨਜ਼ਦੀਕ ਕੁੰਡੇ ਮੋੜ ਤੋਂ।
ਸਰ, ਕਿੱਥੋਂ ਲੈ ਕੇ ਆਇਆ ਸੀ, ਪਤਾ ਲੱਗਾ?
ਇਹ ਡਰੋਨ ਰਾਹੀਂ ਪਾਕਿਸਤਾਨ ਦੇ ਨਾਲ ਇਹਦੇ ਜਿਹੜੇ ਸੰਪਰਕ ਜਿਹੜੇ ਆ ਉਹ ਪਾਏ ਗਏ ਆ ਤੇ ਇਹਦੇ ਜਿਹੜਾ ਭਰਾ ਵਾ ਇੱਕ, ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਆ ਤੇ ਇੱਕ ਇਹਦਾ ਜਿਹੜਾ ਪਿਤਾ ਉਹ ਵੀ ਜੇਲ੍ਹ ਦੇ ਵਿੱਚ ਆ। ਉਹ ਪਹਿਲਾਂ 13/9 ਨੂੰ ਪਹਿਲਾਂ ਉਹ ਵੀ ਇਹ 4.5 ਕਿਲੋ ਹੈਰੋਇਨ ਦੇ ਵਿੱਚ ਅਰੈਸਟ ਹੋਏ ਨੇ, ਉਹ ਜੇਲ੍ਹ ਦੇ ਵਿੱਚ ਆ।
ਇਹਨਾਂ ਤੇ ਸਰ ਪਹਿਲਾਂ
ਸਰ, ਇਹ 'ਤੇ ਪਹਿਲਾਂ ਵੀ ਮੁਕੱਦਮਾ ਕੋਈ ਦਰਜ ਹੈ?
ਇਹਦੇ ਤੇ ਕੋਈ ਮੁਕੱਦਮਾ ਨਹੀਂ ਜੀ ਦਰਜ।
ਅੱਛਾ, ਪਹਿਲੀ ਵਾਰ ਜੀ ਫੜਿਆ ਗਿਆ?
ਆ ਪਹਿਲੀ ਵਾਰ ਜੀ, ਹਾਂਜੀ। ਪਰ ਇਹਦਾ ਪਿਛੋਕੜ ਜਿਹੜਾ ਵਾ, ਉਹਦਾ ਪਿਛੋਕੜ ਇਹ ਕ੍ਰਿਮੀਨਲ ਟਾਈਪ ਦਾ, ਸਮਗਲਰ ਟਾਈਪ ਦਾ ਪਰਿਵਾਰ ਇਹਨਾਂ ਦਾ ਪਹਿਲਾਂ ਹੀ ਆਲਰੇਡੀ ਦੋ ਬੰਦੇ ਇਹਨਾਂ ਦੀ ਜੇਲ੍ਹ 'ਚ ਆ।
ਕਿੱਥੇ ਸਪਲਾਈ ਕਰਨ ਜਾ ਰਹੇ ਸੀ?
ਇਹ ਕਿਤੇ ਸਪਲਾਈ ਕਰਨ ਚੱਲੇ ਸੀ ਜੀ?
ਇਹਦੀ ਸਪਲਾਈ ਹੋਣੀ ਹੈ, ਸਾਡੀ ਜਿਹੜੀ ਆ ਇਨਵੈਸਟੀਗੇਸ਼ਨ ਪਹਿਲੇ ਸਟੇਜ ਤੇ ਆ ਤੇ ਰਿਮਾਂਡ ਇਹਦਾ 5 ਦਿਨ ਦਾ ਸੀ ਲਿਆ ਹੋਇਆ ਤੇ ਉਸ ਤੋਂ ਗਾਂਹ ਫਰਦਰ ਇਨਵੈਸਟੀਗੇਸ਼ਨ ਜਾਰੀ ਆ, ਉਸ ਤੋਂ ਪਤਾ ਲੱਗੂਗਾ ਵੀ ਕਿਹਨੂੰ ਦੇ ਆ।
ਹਾਂਜੀ।